ਮੈਂ ਕਹਿੰਦਾ ਜੀ ਬਾਬਾ ਜੀ ਦੀ ਮਿਹਰ ਹੋ ਗਈ ਜੀ, ਬਸ ਇਹ ਗਰੀਬ ਆਦਮੀ ਡਰਾਈਵਰਾਂ ਦੀ ਦੁਆ ਲੱਗੀ ਹੈ। ਤੇ ਮੈਂ ਤਾਂ ਬਾਈ ਜੀ 17 ਦਿਨ ਦਾ ਮਰਨ ਵਰਤ ਕੱਟ ਕੇ ਦੇਖ ਲਿਆ, ਤੇ ਜੇ ਮੈਨੂੰ ਲੱਗਦਾ ਵੀ ਉਹ ਰੱਬੀ ਰੂਹ ਜੇ ਅਰੁਣ ਸੂਦ ਜੀ ਨਾ ਆਉਂਦੇ, ਸਮਾਜ ਸੇਵੀ ਨਾ ਸਾਡੇ 'ਚ 20 ਦਸੰਬਰ ਨੂੰ ਆਉਂਦੇ, ਤੇ ਜਤਿੰਦਰ ਭਰਾ ਨੇ ਸਾਨੂੰ ਉਹਨਾਂ ਨੂੰ ਮਿਲਾਇਆ ਸੀਗਾ, ਤੇ ਅੱਜ 7 ਮਹੀਨੇ ਹੋ ਗਏ ਬਾਈ ਜੀ, ਉਹਨਾਂ ਨੇ ਸਟੈਪ ਬਾਈ ਸਟੈਪ ਸਾਡੀ ਫਾਈਲ ਅੱਗੇ ਤੱਕ ਲੈ ਕੇ ਗਏ। ਔਰ ਮੈਨੂੰ ਲੱਗਦਾ ਵੀ ਪਹਿਲਾ ਇਹੋ ਜਿਹਾ ਜਿਹੜਾ ਇਹ ਲਾਗੂ ਹੋਇਆ ਰੇਟ, ਜਿਹੜਾ ਐਗਰੀਗੇਟਰ ਪਾਲਿਸੀ ਤੇ Notification ਆਇਆ ਚੰਡੀਗੜ੍ਹ ਦੇ ਵਿੱਚ, ਜਿਹਦੇ 'ਚ ਡਰਾਈਵਰਾਂ ਦਾ ਕੁਝ ਭਲਾ ਹੋ ਰਿਹਾ। ਸਾਹ ਪੂਰੇ ਤਾਂ ਨਹੀਂ ਆਏ, ਪਰ ਚੱਲਦਾ ਕੰਮ ਹੋ ਜਾਊਗਾ ਹੁਣ ਸਾਡਾ।
आज मैं उम्मीद करता हूं कि 4.5 साल का समय ही सही, लेकिन सर ये ज़मीन पर लागू होना चाहिए, कहीं सिर्फ कागजी कार्रवाई में न रह जाए।
ਕਿਉਂਕਿ ਪਹਿਲਾਂ ਵੀ ਰੇਟ ਤਾਂ ਨਿਰਧਾਰਤ ਸੀਗੇ, ਪਰ ਉਹਨਾਂ ਨੂੰ ਕੰਪਨੀਆਂ ਨੇ ਨਹੀਂ ਮੰਨਿਆ, ਤੁਸੀਂ ਕਹਿੰਦੇ ਹੋ?
बिल्कुल नहीं जी, कंपनियां बिल्कुल नहीं मानती थी।
ਬਾਈਕ ਰਾਈਡਰਸ ਨੂੰ ਵੀ ਇਸ ਚੀਜ਼ ਦਾ ਫਾਇਦਾ ਮਿਲਿਆ ਕਿ ਰੇਟ ਉਹਨਾਂ ਦੇ ਵੀ ਫਿਕਸ ਹੋਏ ਨੇ।
जहां तक बाइक की बात है, इसमें मैं ये प्रशासन को ज़रूर कहना चाहूँगा, बढ़िया कर आपने रेट बढ़ाया, लेकिन वाइट प्लेट बिल्कुल बंद होनी चाहिए।
ਹੁਣ ਜਿਹੜਾ ਸਾਡਾ ਸ਼ਹਿਰ ਹੈ ਲੋਕਲ ਟਰਾਈ ਸਿਟੀ, ਉਹ 'ਚ ਲੋਕਲ ਬਾਈਕ ਚੱਲੇ ਨਾ। ਜੇ ਕਿਸੇ ਨੂੰ ਰੋਜ਼ਗਾਰ ਦੇਣਾ ਤਾਂ ਅਸੀਂ ਚੰਡੀਗੜ੍ਹ ਵਾਲੇ ਬਾਈਕਾਂ ਵਾਲਿਆਂ ਨੂੰ ਦਈਏ ਰੋਜ਼ਗਾਰ, ਮੋਹਾਲੀ ਵਾਲਿਆਂ ਨੂੰ PB 65 ਵਾਲਿਆਂ ਨੂੰ ਦਈਏ, HR 68 ਵਾਲਿਆਂ ਨੂੰ ਦਈਏ, ਜੀਰਕਪੁਰ ਵਾਲਿਆਂ ਨੂੰ ਦਈਏ। ਇੱਥੇ AP ਵਾਲਾ ਚਲਾ ਰਿਹਾ, ਤਾਮਿਲਨਾਡੂ ਵਾਲਾ ਚਲਾ ਰਿਹਾ, ਰਾਜਸਥਾਨ ਵਾਲਾ ਚਲਾ ਰਿਹਾ, ਹਿਮਾਚਲ ਵਾਲਾ ਚਲਾ ਰਿਹਾ।
ਖੁਸ਼ੀ ਦੀ ਲਹਿਰ ਹੈ ਕੈਬ ਡਰਾਈਵਰਾਂ ਦੇ ਵਿੱਚ ਕਿ ਆਖਰ ਰੇਟ ਵਧੇ ਨੇ ਤੇ ਆਖਰ ਦਿਨ ਨੇ ਜਿਹੜੇ ਉਹ ਚੰਗੇ ਆਉਂਦੇ ਨਜ਼ਰ ਆਉਣਗੇ। ਇਸੇ ਉਮੀਦ ਦੇ ਨਾਲ ਜਿਹੜਾ ਅੱਜ ਖੁਸ਼ੀ ਹੈ ਉਹ ਕੈਬ ਡਰਾਈਵਰ ਯੂਨੀਅਨਸ ਨੇ ਜਿਹੜੀਆਂ ਉਹ ਮਨਾ ਰਹੀਆਂ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਕਹਿੰਦੇ ਕਰਨਾਟਕ ਤੋਂ ਬਾਅਦ ਪਹਿਲਾ ਸੂਬਾ ਜਾਂ ਯੂਨੀਅਨ ਟੈਰੀਟਰੀ ਹੈ ਜਿਹਦੇ ਵਿੱਚ ਆਖਰ ਇਸ ਤਰ੍ਹਾਂ ਦੇ ਨਾਲ ਰੇਟ ਲਾਗੂ ਹੋਏ ਨੇ। ਤੇ ਹੁਣ ਤੋਂ ਕਈ ਦਿਨ ਪਹਿਲਾਂ ਜਦੋਂ ਗੱਲਬਾਤ ਕਰੀ ਸੀ ਤਾਂ ਸਾਫ਼ ਤੌਰ ਤੇ ਦੇਖਿਆ ਸੀ ਕਿ ਕਿਵੇਂ ਜਿਹੜਾ ਪ੍ਰੋਟੈਸਟ ਹੈ ਯੂਨੀਅਨਾਂ ਕਰਦੀਆਂ ਨਜ਼ਰ ਆਈਆਂ ਸੀ, ਧਰਨੇ ਮੁਜ਼ਾਹਰੇ ਨੇ ਜਿਹੜੇ ਉਹ ਚੱਲੇ ਸੀ। ਤੇ ਉਸ ਤੋਂ ਬਾਅਦ ਅੱਜ ਆਖਰਕਾਰ Notification ਹੈ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਹੈ ਉਹ ਜਾਰੀ ਕਰ ਦਿੱਤਾ ਗਿਆ, ਤੇ ਇਸੇ ਲਈ ਖੁਸ਼ੀ ਮਨਾਉਂਦੇ ਸਾਫ਼ ਤੌਰ ਤੇ ਦਿਖ ਰਹੇ ਨੇਗੇ। ਤੇ ਸੁਧੀਰ ਸਾਹਿਬ, ਦੇਖੀਏ ਆਖਰ ਕੁਝ ਦਿਨ ਪਹਿਲਾਂ ਹੀ ਤੁਸੀਂ ਪ੍ਰੋਟੈਸਟ ਕਰਿਆ ਸੀਗਾ, ਲੱਗਦਾ ਵੀ ਉਹਦੇ ਜਿਹੜੀ ਗੱਲਬਾਤ ਹੋਈ ਆਖਰ ਹੁਣ ਸਿਰੇ ਚੜ੍ਹ ਗਈ ਹੈ, ਕਿਉਂਕਿ Notification ਜਾਰੀ ਹੋਣਾ ਯਾਨੀ ਕਿ ਲਾਗੂ ਹੋ ਗਿਆ ਹੈ।
मैं सबसे पहले धन्यवाद करूंगा जी rozana spokesman का और उनके पत्रकारों का, जिन्होंने पिछले 4 साल से लगातार इस मांग को हमारी उठाया है। उसके बाद मैं धन्यवाद करना चाहूँगा STA secretary Shri Amit Kumar ji का। पिछली बार उन्होंने, जब पिछला उनका टर्म था, उन्होंने ऑल ओवर को हमारे कहने पर नोटिस दिलाया था और आज उन्होंने हमारी दूसरी मांग मान ली है। लेकिन मैं साथ ही साथ ये कहना चाहूँगा सर, इसमें अगर किसी का सबसे ज़्यादा धन्यवाद का अगर कोई अधिकारी है तो मेरे ट्राई सिटी के ड्राइवर भाई हैं और इनके लिए जितनी मैं तारीफ़ करूं कम है जी। 2022, 4, 4.5 साल हो गए जो प्रशासन ने, चंडीगढ़ और मोहाली प्रशासन ने 15 दिन का टाइम हमें YPS चौक पर दिया था।
समय ज़रूर लगा, लेकिन हमारी मांगें मान ली गई। लेकिन सर, इसमें एक बात ज़रूर मैं कहना चाहूँगा एसटीए प्रशासन से, सर पीछे भी आप लोगों के ये रेट थे, नोटिफिकेशनें थी, लेकिन वो सिर्फ कागज़ों में थी। आज मैं उम्मीद करता हूँ कि 4.5 साल का समय ही सही, लेकिन सर ये ज़मीन पर लागू होना चाहिए, कहीं सिर्फ कागजी कार्रवाई में न रह जाए।
ਕਿਉਂਕਿ ਪਹਿਲਾਂ ਵੀ ਰੇਟ ਤਾਂ ਨਿਰਧਾਰਤ ਸੀਗੇ, ਪਰ ਉਹਨਾਂ ਨੂੰ ਕੰਪਨੀਆਂ ਨੇ ਨਹੀਂ ਮੰਨਿਆ, ਤੁਸੀਂ ਕਹਿੰਦੇ ਹੋ?
बिल्कुल नहीं जी, कंपनियां बिल्कुल नहीं मानती थी। और मैं उम्मीद करता हूं कि फिर कह रहा हूं मैं, एसटीए अमित कुमार जी एक अच्छे अफसर हैं और उन एसटीए ऑफिस के भी अफसर जो हैं वो काफ़ी कॉरपोरेट करते हैं ड्राइवरों को, तो मैं उम्मीद करता हूं इस टाइम वो सख्ती से इसको लागू भी करवाएंगे।
ਦੂਜੇ ਪਾਸੇ ਦੇਖੀਏ ਆਟੋ ਦੇ ਵੀ ਚਲੋ ਰੇਟ ਬਰਾਬਰ ਵਧੇ ਨੇ, ਇਹ ਨਹੀਂ ਹੋਇਆ ਕਿ ਜੇਕਰ ਤੁਹਾਡੇ ਇਕੱਲਿਆਂ ਦੇ ਰੇਟ ਵਧੇ ਹੁੰਦੇ ਤਾਂ ਸ਼ਾਇਦ ਲੱਗਦਾ, ਕਿਉਂਕਿ ਰੇਟ ਵਧਣਗੇ ਤਾਂ ਜ਼ਾਹਿਰ ਜਿਹੀ ਗੱਲ ਹੈ ਵੀ ਲੋਕਾਂ ਵਾਸਤੇ ਵੀ ਵਧਣਗੇ ਤੇ ਸਵਾਰੀਆਂ ਦੂਜੇ ਪਾਸੇ ਸ਼ਿਫਟ ਹੋ ਜਾਂਦੀਆਂ। ਹਾਲਾਂਕਿ ਮੈਨੂੰ ਲੱਗਦਾ ਕੋਈ ਬਹੁਤਾ ਪ੍ਰੋਟੈਸਟ ਹੋਏ ਨਹੀਂ, ਸ਼ਾਇਦ ਬਾਈਕ ਰਾਈਡਰਸ ਨੂੰ ਵੀ ਇਸ ਚੀਜ਼ ਦਾ ਫਾਇਦਾ ਮਿਲਿਆ ਕਿ ਰੇਟ ਉਹਨਾਂ ਦੇ ਵੀ ਫਿਕਸ ਹੋਏ ਨੇ।
सर इसमें मैं ये कहना चाहता हूँ, जो भी अपनी रोजी रोटी कमाने आया है उसका रेट तो रिवाइज होने चाहिए थे, बढ़ने चाहिए थे। जहाँ तक बाइक की बात है, इसमें मैं ये प्रशासन को ज़रूर कहना चाहूँगा, बढ़िया कर आपने रेट बढ़ाए, लेकिन वाइट प्लेट बिल्कुल बंद होनी चाहिए। जो आपने नोटिफिकेशन में दिया है वो आपको लागू करना है, सिर्फ कागज़ों में न रहे। चाहे ऑटो के बढ़े, चाहे पीली प्लेट टू व्हीलर के बढ़े, हमें कोई दिक्कत नहीं है जी, हर किसी का बढ़ना चाहिए। और आपको मैं एक बात बता दूं सर, इसमें सवारियों को भी बढ़ना नहीं पड़ेगा। आपने देखो सवारियों पर कहीं बहुत ज़्यादा लग जाता है, तो जो ये प्रशासन ने बनाया हमें 25 रुपये 28 रुपये ना, ये बहुत बढ़िया हम मानते हैं और हम धन्यवाद फिर करना चाहेंगे सर।
ਸਵਾਰੀ ਤੇ ਜੇ ਦੇਖਿਆ ਜਾਵੇ ਉਹਦੇ ਸਾਹਿਬ, ਕਿਉਂਕਿ ਜਦੋਂ ਰੇਟ ਜੇਕਰ ਇਸ ਅਕੋਰਡਿੰਗ ਵੱਧ ਜਾਂਦੇ ਨੇ ਤਾਂ ਕਿੰਨਾ ਕੁ ਫਰਕ ਪਊਗਾ, ਤੁਹਾਨੂੰ ਕਿੰਨਾ ਕੁ ਲੱਗਦਾ ਵੀ ਆਖਰਕਾਰ ਇੰਨਾ ਵਧੂਗਾ? ਤੇ ਜਿਹੜੇ ਰੋਜ਼ਮਰਰਾ 'ਚ ਯੂਜ਼ ਕਰਨ ਵਾਲੇ ਨੇ, ਕਿਉਂਕਿ ਕਈ ਲੋਕ ਤਾਂ ਲਗਾਤਾਰ ਵੀ ਯੂਜ਼ ਕਰਦੇ ਨੇ, ਚਾਹੇ ਕੈਬ ਹੈ ਚਾਹੇ ਆਟੋ ਹੈ, ਤਾਂ ਲੱਗਦਾ ਨਹੀਂ ਵੀ ਉਹਨਾਂ ਦੀ ਤਾਂ ਜੇਬ ਹਲਕੀ ਹੋਊ?
सर उनकी जेब हल्की नहीं होगी। आपने शायद देखा नहीं, जब आप ऑफिस जाते थे तो आपको गाड़ी नहीं मिलती थी, आपका ऑफिस का टाइम छूट जाता था, आपका हॉस्पिटल का टाइम छूट जाता था, क्योंकि ड्राइवर भाई लोग नहीं आते थे, 7-8 रुपये पर पॉसिबल नहीं था। उसके मुकाबले आप फिर ऑटो या टैक्सी ऐसे पकड़ के हायर करते थे, तो वहाँ पर भी तो आपको मुंह मांगा देना पड़ता था। इसमें जो वाजिब रेट रहेगा सर, उससे जो है कस्टमर को भी परेशानी नहीं होगी और ड्राइवर को भी परेशानी नहीं होगी। मुझे लगता है कोई वो नहीं। हाँ, जो रोज़मर्रा के जो छोटी तनख्वाह वाले लोग हैं, मैं समझता हूँ बच्चों को, उसके लिए जो शेयरिंग और पुलिंग की जो व्यवस्था है वो कैब इनको एग्रीगेटर को करना चाहिए, जिससे जो हमारे गरीब तबके के हमारी बच्चियाँ हैं, बच्चे हैं, वो भी इसका इस्तेमाल कर सकें।
ਤੇ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਆਖਰ ਅੱਜ ਲੱਗਦਾ ਵੀ ਹਾਲਾਂਕਿ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਦੋਂ ਪ੍ਰਸ਼ਾਸਨ ਦੇ ਨਾਲ ਤੁਸੀਂ ਚੱਲਦੇ ਹੋ ਕਈ ਵਾਰੀ ਖੁਸ਼ੀਆਂ ਹੁੰਦੀਆਂ ਨੇ, ਕਈ ਵਾਰੀ ਫੇਰ ਦੁਬਾਰੇ ਤੁਹਾਨੂੰ <laughs> ਪ੍ਰੋਟੈਸਟਾਂ ਦੇ ਰਾਹ ਤੁਰਨਾ ਪੈਂਦਾ, ਪਰ ਇਸ ਵਾਰ ਲੱਗਦਾ ਵੀ ਰੇਟ ਨੂੰ ਲੈ ਕੇ ਤਾਂ ਕਮ ਸੇ ਕਮ ਅੱਗੇ ਨੂੰ ਹੈ ਜਿਹੜਾ ਕਿ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ।
सर पहले तो मैं ये बता दूं, जो प्रोटेस्ट होता है ये तो अगर हम जिंदा है तो जिंदा दिखाने का एक जरिया होता है, है ना। साल 6 महीने में एक बार प्रोटेस्ट तो बनता ही बनता है, जिससे प्रशासन भी जागता रहता है जब उनसे कोई गलतियां हो जाती हैं।
तो इसमें कोई बुरी बात नहीं है। बाकी जो स्ट्राइक की आप बात कर रहे हैं, मुझे लगता है कि इस रेट से तो फ़िलहाल हम खुश हैं जी, पर लागू हो जाए तो, क्योंकि आज तक कंपनियां मानती नहीं हैं। मुझे उम्मीद है कि इस टाइम STA Amit Kumar ji secretary साहब इसको मनाएंगे।
ਬੜੇ ਲੰਮੇ ਸਮੇਂ ਤੋਂ ਜਿਵੇਂ ਹੜਤਾਲਾਂ ਵੀ ਕਰੀਆਂ ਤਾਂ ਨਾਲ ਨਾਲ ਬੜੇ ਸੰਘਰਸ਼ ਹੋਏ। ਅਮਨਦੀਪ ਜੀ, ਤਸੱਲੀ ਆ ਹੁਣ ਕਿ ਆਖਰ ਜੋ ਡਿਮਾਂਡ ਕਰਦੇ ਸੀ ਆਖਰ ਉਹ ਹੋ ਗਿਆ ਹੈ?
ਮੈਂ ਕਹਿੰਦਾ ਜੀ ਬਾਬਾ ਜੀ ਦੀ ਮਿਹਰ ਹੋ ਗਈ ਜੀ, ਬਸ ਇਹ ਗਰੀਬ ਆਦਮੀ ਡਰਾਈਵਰਾਂ ਦੀ ਦੁਆ ਲੱਗੀ ਹੈ। ਤੇ ਮੈਂ ਤਾਂ ਬਾਈ ਜੀ 17 ਦਿਨ ਦਾ ਮਰਨ ਵਰਤ ਕੱਟ ਕੇ ਦੇਖ ਲਿਆ, ਤੇ ਜੇ ਮੈਨੂੰ ਲੱਗਦਾ ਵੀ ਉਹ ਰੱਬੀ ਰੂਹ ਜੇ ਅਰੁਣ ਸੂਦ ਜੀ ਨਾ ਆਉਂਦੇ, ਸਮਾਜ ਸੇਵੀ ਨਾ ਸਾਡੇ 'ਚ 20 ਦਸੰਬਰ ਨੂੰ ਆਉਂਦੇ, ਤੇ ਜਤਿੰਦਰ ਭਰਾ ਨੇ ਸਾਨੂੰ ਉਹਨਾਂ ਨੂੰ ਮਿਲਾਇਆ ਸੀਗਾ, ਤੇ ਅੱਜ 7 ਮਹੀਨੇ ਹੋ ਗਏ ਬਾਈ ਜੀ, ਉਹਨਾਂ ਨੇ ਸਟੈਪ ਬਾਈ ਸਟੈਪ ਸਾਡੀ ਫਾਈਲ ਅੱਗੇ ਤੱਕ ਲੈ ਕੇ ਗਏ। ਔਰ ਮੈਨੂੰ ਲੱਗਦਾ ਵੀ ਪਹਿਲਾ ਇਹੋ ਜਿਹਾ ਜਿਹੜਾ ਇਹ ਲਾਗੂ ਹੋਇਆ ਰੇਟ, ਜਿਹੜਾ ਐਗਰੀਗੇਟਰ ਪਾਲਿਸੀ ਤੇ ਨੋਟੀਫਿਕੇਸ਼ਨ ਆਇਆ ਚੰਡੀਗੜ੍ਹ ਦੇ ਵਿੱਚ, ਜਿਹਦੇ 'ਚ ਡਰਾਈਵਰਾਂ ਦਾ ਕੁਝ ਭਲਾ ਹੋ ਰਿਹਾ। ਸਾਹ ਪੂਰੇ ਤਾਂ ਨਹੀਂ ਆਏ, ਪਰ ਚੱਲਦਾ ਕੰਮ ਹੋ ਜਾਊਗਾ ਹੁਣ ਸਾਡਾ।
ਪਰ ਲੱਗਦਾ ਵੀ ਅੱਗੇ ਜਿਹੜੀਆਂ ਕੰਪਨੀਜ਼ ਨੇ, ਓਲਾ ਉਬਰ ਦੀ ਗੱਲ ਕਰੀਏ ਚਾਹੇ ਇਨਡਰਾਈਵ ਨੇ, ਜਿੰਨੀਆਂ ਵੀ ਆਨਲਾਈਨ ਕੰਪਨੀਆਂ ਨੇ, ਉਹ ਇਹਨੂੰ ਫੋਲੋ ਕਰਨਗੀਆਂ ਜਾਂ ਉਹ ਵੀ ਵਚਨਬੱਧ ਹੋਣਗੀਆਂ? ਕਿਉਂਕਿ ਤੁਹਾਡੀਆਂ ਤਾਂ ਮੀਟਿੰਗਾਂ ਹੋਈਆਂ ਨੇ ਜਦੋਂ ਐਡਮਿਨਿਸਟ੍ਰੇਸ਼ਨ ਦੇ ਨਾਲ।
ਦੇਖੋ ਜੀ, ਮੀਟਿੰਗ ਇਹੀ ਹੋਈ ਸੀਗੀ ਜਿਹੜੀ ਸਾਡੇ ਇਹ ਲੜਾਈ ਅੱਜ ਤੋਂ ਤਾਂ ਲੱਗ ਹੀ ਨਹੀਂ ਰਹੇ, ਬਹੁਤ ਸਾਲਾਂ ਤੋਂ ਪਹਿਲਾਂ ਤੋਂ ਡਰਾਈਵਰ ਲੜ ਰਹੇ ਨੇ। ਪਹਿਲਾਂ ਐਗਰੀਗੇਟਰ ਦੇ ਕੰਪਨੀਆਂ ਦੇ ਆਫਿਸ ਹੁੰਦੇ ਸੀ, ਉੱਥੇ ਲੜਾਈਆਂ ਲੜੀਆਂ ਜਾਂਦੀਆਂ ਸੀ, ਉੱਥੇ ਸਟ੍ਰਾਈਕਾਂ ਹੁੰਦੀਆਂ ਸੀ। ਜਦੋਂ ਅਸੀਂ ਇਹ ਲੜਾਈ ਸ਼ੁਰੂ ਕੀਤੀ, ਜਦੋਂ ਮੈਂ ਥੋੜ੍ਹੀ ਸੇਵਾ ਸੰਭਾਲੀ, ਤੇ ਅਸੀਂ ਸਾਰੀ ਕੰਪਨੀ ਨੂੰ ਬੁਲਾਇਆ, ਹੋਮ ਸੈਕਟਰੀ ਸਾਹਿਬ ਕੋਲ ਪਹੁੰਚੇ, ਤੇ ਹੋਮ ਸੈਕਟਰੀ ਸਾਹਿਬ ਨੇ ਉਹਨਾਂ ਨੇ ਗੱਲ ਹੀ ਕਲੀਅਰ ਕਰਤੀ ਸਾਨੂੰ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਰੇਟ ਨਾਲ, ਰੇਟ ਨਿਰਧਾਰਤ STA department ਨੇ ਕਰਨਾ ਹੈ, ਲੈਟਰ ਜਾਰੀ ਕਰ ਦੇਣਾ, ਅਸੀਂ ਆਗੂ ਹਾਂ। ਫਿਰ ਅਸੀਂ ਉਸ ਪਾਲਿਸੀ ਤੇ ਉਸ ਰੇਟ ਦੇ ਉੱਤੇ ਚੱਲੇ ਕੰਮ ਵੀ ਆਹ ਪਹਿਲਾਂ ਪਾਲਿਸੀ ਬਣਾਈਏ ਵੀ ਜਿਨ੍ਹਾਂ ਦੇ ਨਿਯਮ ਹੋਣ, ਫਿਰ ਉਹ ਕਾਨੂੰਨ ਬਣੇਗਾ ਤੇ ਫਿਰ ਰੇਟ ਦਾ ਨੋਟੀਫਿਕੇਸ਼ਨ ਆਇਆ। ਹੁਣ ਸਾਡਾ ਗਵਰਨਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਅਰੁਣ ਸੂਦ ਜੀ ਦਾ ਤਾਂ ਹੈਗੇ ਹੀ ਹੈਗੇ ਜੀ, ਉਹ ਰੱਬੀ ਰੂਹ ਨਾਲ, ਕਿਉਂਕਿ ਸਾਡੇ ਐਡਮਿਨਿਸਟ੍ਰੇਸ਼ਨ ਜੇ ਸਟਰੋਂਗ ਹੋਵੇ ਨਾ ਜੀ, ਜੇ ਆਪਾਂ ਬਾਕੀ ਦੇਸ਼ ਰਾਜਾਂ ਦੀ ਗੱਲ ਕਰੀਏ ਤੇ ਚੰਡੀਗੜ੍ਹ ਦੇ ਵਿੱਚ ਜਿੰਨਾ ਸਟੱਕਿੰਗ ਵਾਲਾ ਕੰਮ ਕੀਤਾ ਨਾ ਜਿਹੜਾ ਪ੍ਰਸ਼ਾਸਨ ਨੇ, Chandigarh Administration ਨੇ ਸਾਡਾ ਸਾਥ ਦਿੱਤਾ ਹੈ, ਐਡੇ ਠੋਸ ਕਦਮ ਚੱਕਿਆ ਜਿਹੜਾ, ਉਹਨਾਂ ਦਾ ਧੰਨਵਾਦ ਅਸੀਂ ਵਰਡਸ 'ਚ ਨਹੀਂ ਕਰ ਸਕਦੇ। ਤੇ ਇਹ ਪਾਲਿਸੀ ਜਿਹੜੀ ਹੈ, ਇਹ ਐਗਰੀਗੇਟਰ ਪਾਲਿਸੀ ਜਿਹੜੀ ਬਣੀ ਹੈ ਤੇ ਰੇਟ ਦਾ ਨੋਟੀਫਿਕੇਸ਼ਨ ਬਣਿਆ, ਇਹ ਉਹਨਾਂ ਨੂੰ ਮੰਨਣਾ ਹੀ ਪੈਣਾ, ਕਿਉਂਕਿ ਇਹ ਐਗਰੀਗੇਟਰ ਪਾਲਿਸੀ 'ਚ ਲਿਖਿਆ ਗਿਆ ਹੈ ਕਿ ਜੇ ਤੁਸੀਂ ਸ਼ਰਤਾਂ ਨਹੀਂ ਮੰਨੋਗੇ, ਤੁਹਾਡਾ ਐਗਰੀਗੇਟਰ ਲਾਇਸੈਂਸ ਕੈਂਸਲ ਹੈ।
ਇਹਦੇ ਅਨਿਲ ਜੀ, ਤੁਸੀਂ ਵੀ ਇੱਕ ਜੇ ਕਹੀਏ ਕਿ ਆਟੋ ਵਾਲਿਆਂ ਨੂੰ ਵੀ ਕਿ ਨਾਲ ਉਹਨਾਂ ਦਾ ਵੀ ਫਿਰ ਹੋਇਆ, ਹਾਲਾਂਕਿ ਬਾਈਕ ਰਾਈਡ ਵਾਲਿਆਂ ਦਾ ਵੀ ਹੋ ਗਿਆ, ਖੈਰ ਉਹਨਾਂ ਦਾ ਤੁਹਾਡਾ ਆਪਸੀ ਤੌਰ 'ਤੇ ਤਾਲਮੇਲ ਖਾਸਾ ਹੋ ਰਹਿੰਦਾ ਹੈ। ਇਹਦੇ ਨਾਲ ਕਿੰਨਾ ਫਰਕ ਕਿੰਨਾ ਪਊਗਾ? ਪਹਿਲਾਂ ਕੀ ਰੇਟ ਚੱਲ ਰਹੇ ਨੇ ਤੇ ਹੁਣ ਕਿੰਨਾ ਫਰਕ ਪੈ ਜਾਊਗਾ?
ਪਹਿਲਾ ਰੇਟ ਸੀਗਾ ਜੀ 14 ਕਿਲੋਮੀਟਰ, ਉਸ ਤੋਂ ਬਾਅਦ 7 ਰੁਪਏ ਪਰ ਕਿਲੋਮੀਟਰ, ਬਟ ਅੱਜ ਜਿਹੜਾ ਨੋਟੀਫਾਈ ਹੋਇਆ ਉਹ ਹੁਣ ਹੋ ਗਿਆ 13 ਰੁਪਏ ਤੇ 9 ਰੁਪਏ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਨੂੰ ਲੱਗਦਾ ਹੈ ਇੰਡੀਆ ਦਾ ਪਹਿਲਾ ਚੰਡੀਗੜ੍ਹ ਸ਼ਹਿਰ ਹੈ ਜਿਹਦੇ 'ਚ ਇਹ ਚੀਜ਼ ਨੋਟੀਫਾਈ ਹੋਈ ਹੈ, ਕਿਉਂਕਿ ਪੂਰੇ ਆਲ ਇੰਡੀਆ ਦੇ ਵਿੱਚ ਹੜਤਾਲਾਂ ਹੋ ਰਹੀਆਂ, ਸਟ੍ਰਾਈਕ ਹੋ ਰਹੇ ਨੇ। ਅਸੀਂ ਵਾਈਟ ਪਲੇਟ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਸੀਗਾ ਔਰ ਭਾਰਤ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਨੇ ਰਾਜ ਸਰਕਾਰ ਨੂੰ ਅਥਾਰਟੀ ਦੇਤੀ, ਜੋ 2025 ਨਵੀਂ ਗਾਈਡਲਾਈਨਸ ਆਈ ਹੈ ਵੀ ਉਹ ਰਾਜ ਸਰਕਾਰ ਡਿਸਾਈਡ ਕਰਨਗੇ। ਹਿੰਦੁਸਤਾਨ ਦਾ ਪਹਿਲਾ ਸਟੇਟ ਹੈ ਕਰਨਾਟਕ ਜਿਹਨੇ ਬਾਈਕ ਨੂੰ ਬੈਨ ਹੀ ਕਰਤਾ, ਇਸ ਤੋਂ ਇਲਾਵਾ ਗੋਆ ਨੇ ਕਰਤਾ। ਔਰ ਤੁਸੀਂ ਦੇਖਿਆ ਨਾ, ਮਹਾਰਾਸ਼ਟਰ ਦੇ ਇੱਕ ਟਰਾਂਸਪੋਰਟ ਮੰਤਰੀ, ਉਹਨਾਂ ਦਾ ਵੀ ਇੱਕ ਬਾਈਕ ਦਾ ਇੱਕ ਵੀਡੀਓ ਆ ਰਿਹਾ ਹੈ, ਕਿਉਂਕਿ ਬਾਈਕ ਜੋ ਹੈ ਉਹ ਇਲੀਗਲ ਹੈ, ਖਾਸ ਕਰ ਵਾਈਟ ਪਲੇਟ। ਅਸੀਂ ਉਸ ਦੇ ਬਿਲਕੁਲ ਖਿਲਾਫ ਹਾਂ।
ਵੈਸੇ ਤਾਂ ਸਾਰੇ ਲੋਕ ਖਿਲਾਫ ਨੇ ਤੇ ਬਟ ਇੰਡੀਆ ਜਿਹੜਾ ਪੂਰੇ ਇੰਡੀਆ ਦਾ ਪਹਿਲਾ ਰਾਜ ਹੈ ਚੰਡੀਗੜ੍ਹ, ਜਿਹਦੇ 'ਚ ਪਹਿਲੀ ਵਾਰ ਇਹ ਚੀਜ਼ ਲਾਗੂ ਹੋਈ ਹੈ ਔਰ ਨਾਲ ਦੀ ਨਾਲ ਗਵਰਨਰ ਸਾਹਿਬ ਤੇ Chandigarh Administration ਅਰੁਣ ਸੂਦ ਜੀ, ਤਮਾਮ ਹੋਰ ਡਿਪਾਰਟਮੈਂਟ ਅਧਿਕਾਰੀਆਂ ਨੇ ਸਾਥ ਦਿੱਤਾ। ਧੰਨਵਾਦ ਕਰਦੇ ਹਾਂ ਸਾਂ, ਬਹੁਤ ਬਹੁਤ ਧੰਨਵਾਦ ਜੀ।
ਇਹਦੇ ਨਾਲ ਜੇ ਦੇਖੀਏ ਕਿਰਾਏ ਮਹਿੰਗੇ ਹੋਣਗੇ ਹੁਣ?
ਬਿਲਕੁਲ, ਅਗਰ CNG ਦਾ ਰੇਟ ਹਰ ਸਾਲ ਵੱਧਦਾ ਹੈ ਤਾਂ ਫਿਰ ਇਹ ਰੇਟ ਤਾਂ ਵਧਣਾ ਚਾਹੀਦਾ ਹੈ।
ਯਾਨੀ ਕਿ ਰੇਟ ਤਾਂ ਵਧਣਗੇ ਇਹਦੇ ਨਾਲ।
ਬਿਲਕੁਲ।
ਕਿਉਂ ਅਮਨਦੀਪ ਜੀ, ਰੇਟ ਵਧਣਗੇ ਹੁਣ? ਲੋਕਾਂ ਨੂੰ ਤਾਂ ਲੱਗਦਾ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਉਹ ਜ਼ਰੂਰ ਸੋਚਣਗੇ ਵੀ ਵਾਧੂ ਭਾਰ ਪੈ ਗਿਆ।
ਸਰ, ਐਡਮਿਨਿਸਟ੍ਰੇਸ਼ਨ ਦਾ ਨਾ ਸਾਡਾ ਸਭ ਤੋਂ ਪਹਿਲਾ ਸਵਾਲ ਇਹੀ ਸੀਗਾ ਵੀ ਯਾਰ ਅਸੀਂ ਤਾਂ ਯਾਰ ਪਬਲਿਕ ਲਈ ਪਾਲਿਸੀ ਬਣਾਉਂਦੇ ਹਾਂ, ਅਸੀਂ ਡਰਾਈਵਰਾਂ ਲਈ ਥੋੜ੍ਹੀ ਪਾਲਿਸੀ ਬਣਾਉਣੀ ਹੈ। ਤੇ ਅਸੀਂ ਉਹਨਾਂ ਨੂੰ ਜਸਟੀਫਿਕੇਸ਼ਨ ਦਿੱਤੀ ਹੈ, 25-25 ਪੇਜਾਂ ਦੀ ਜਸਟੀਫਿਕੇਸ਼ਨ ਦਿੱਤੀ ਹੈ ਵੀ ਸਾਡਾ 25 ਰੁਪਏ ਰੇਟ ਕਿਉਂ ਹੋਣਾ ਚਾਹੀਦਾ। ਕਠੂਆ ਕਮੇਟੀ ਰਿਪੋਰਟ ਹੈ ਜੀ 2017 ਦੀ ਮਹਾਰਾਸ਼ਟਰ ਦੀ, ਉਹਦੇ ਵਿੱਚ ਲਿਖਿਆ ਹੈ 2018 ਦੇ ਵਿੱਚ ਕਿ ਜੇ ਅੱਜ ਵੀ ਮਹਾਰਾਸ਼ਟਰ 25 ਰੁਪਏ ਪਰ ਕਿਲੋਮੀਟਰ ਟੈਕਸੀ ਲਏਗੀ ਤਾਂ ਵੀ ਘਾਟੇ 'ਚ ਹੈ। ਤੇ 25 ਰੁਪਏ ਲੈ ਕੇ ਵੀ ਅਸੀਂ ਕੋਈ ਪ੍ਰੋਫਿਟ 'ਚ ਨਹੀਂ ਹੈ, ਐਟ ਪਰ ਵੀ ਨਹੀਂ ਅਸੀਂ ਪਹੁੰਚ ਪਾ ਰਹੇ। ਜੇ ਡਰਾਈਵਰ ਜਾਂ ਕੋਈ ਹੋਰ ਬੰਦਾ ਸੋਚਦਾ ਹੈ ਕਿ ਅਸੀਂ 25 ਰੁਪਏ ਲੈ ਕੇ ਬਹੁਤ ਵੱਡਾ ਕੋਈ ਮਾਰ ਮਾਰ ਲਈ ਹੈ, ਇੱਕ ਇੱਕ ਕਿਲੋਮੀਟਰ ਦੇ 100 ਰੁਪਈਆ ਵੀ ਰੇਟ ਦਿੰਦੀ ਹੈ ਉੱਪਰ ਕਿਸੇ ਟਾਈਮ ਦੇ ਵਿੱਚ, ਜਦੋਂ ਪੀਕ ਆਵਰਸ ਹੁੰਦੇ ਆ, ਜਦੋਂ ਕੋਈ ਬਾਰਿਸ਼ ਆ ਜਾਂਦੀ ਹੈ, ਸਾਨੂੰ ਇਹ 5-5 ਕਿਲੋਮੀਟਰ ਦੇ 7-700 ਰੁਪਏ ਵੀ ਦਿੰਦੀ ਹੈ। ਠੀਕ ਹੈ ਜੀ। ਤੇ ਇਹ ਰੇਟ ਜਦੋਂ 2018 ਦੇ ਵਿੱਚ ਓਲਾ ਉਬਰ ਆਈ ਸੀ, ਜਦੋਂ ਉਹਨਾਂ ਦੀ ਆਪਦੀਆਂ ਗੱਡੀਆਂ ਸੀਗੀਆਂ, ਆਪਣੇ ਖਰੜ ਤੋਂ ਰੇਲਵੇ ਸਟੇਸ਼ਨ ਦਾ 1200 ਰੁਪਏ ਡ੍ਰੌਪ ਸੀ 25 ਕਿਲੋਮੀਟਰ ਦਾ, ਤੇ ਅੱਜ ਉਹ ਰੇਟ ਕਿੱਥੇ ਆ ਗਿਆ? 250 ਰੁਪਏ 25 ਕਿਲੋਮੀਟਰ ਦਾ 10 ਰੁਪਏ ਦੇ ਹਿਸਾਬ ਨਾਲ।
ਹੁਣ ਕੁੱਲ ਮਿਲਾ ਕੇ ਰੇਟ ਜਿਹੜੇ ਨੇ ਕਿ ਆਟੋ ਹੋਵੇ ਚਾਹੇ ਹੋਵੇ।
ਰੇਟ ਜਿਹੜਾ ਹੈ ਨਾ, ਉਹ ਕਿਸੇ ਡਰਾਈਵ ਕਿਸੇ ਬੰਦੇ ਦੇ ਉੱਤੇ ਬੋਝ ਨਹੀਂ ਪਏਗਾ ਜੀ। ਅਸੀਂ ਰੇਟ ਕਰਾਉਣ ਨੂੰ 2022 ਦਾ 34 ਰੁਪਏ ਸੀ, ਅਸੀਂ ਉਹ ਵੀ ਵਧਵਾ ਸਕਦੇ ਸੀਗੇ, ਪਰ ਵਧਾਉਣ ਨਾਲ ਸਾਨੂੰ ਸਵਾਰੀ ਨਹੀਂ ਮਿਲਣੀ ਸੀ, ਅਸੀਂ ਤਾਂ ਫਿਰ ਮਾਰੇ ਜਾਂਦੇ, ਕਿਉਂਕਿ ਜਿਹੜੇ ਬੰਦੇ ਨੂੰ ਆਦਤ 10 ਰੁਪਏ ਕਿਲੋਮੀਟਰ ਦੀ ਪੈ ਗਈ, ਜਿਹੜਾ ਈ ਰਿਕਸ਼ੇ ਦੀ ਸਵਾਰੀ ਸੀਗੀ, ਜਿਹੜੀ ਆਟੋ ਦੀ ਸਵਾਰੀ ਸੀ, ਜਿਹੜੀ ਬਾਈਕ ਹੈ, ਬਾਈਕ ਦੇ ਅਸੀਂ ਵਾਈਡ ਪਲੇਟ ਦੇ ਖਿਲਾਫ ਹੈ, ਅਸੀਂ ਕਮਰਸ਼ੀਅਲ ਦੇ ਖਿਲਾਫ ਨਹੀਂ ਹੈ। ਜਿਹੜੇ ਲੋਕ ਕਹਿੰਦੇ ਆ ਜੀ ਸਾਡੀ ਬਾਈਕਾਂ ਦੇ ਖਿਲਾਫ ਹੈ ਜੀ, ਇਹ ਤਾਂ ਸਾਨੂੰ ਧੰਦਾ ਨਹੀਂ ਕਰਨ ਦਿੰਦੇ, ਧੰਦਾ ਅਸੀਂ ਕਰਨ ਨੂੰ ਦੇ ਰਹੇ ਹਾਂ। ਧੰਦਾ ਅਸੀਂ ਜਿਵੇਂ ਅਸੀਂ ਸਰਕਾਰ ਤੋਂ ਲਾਇਸੈਂਸ ਲਿਆ ਹੈ, ਪਰਮਿਟ ਲਿਆ, ਫਿਟਨੈਸ ਲਈ ਹੈ, ਇੰਸ਼ੋਰੈਂਸ ਕਰਾਇਆ ਹੈ, ਪਬਲਿਕ ਨੂੰ ਸੇਫਟੀ ਦੇ ਰਹੇ ਹੈ, GPS ਪੈਨੀਮੀਟਰ ਲਵਾ ਰਹੇ ਹਾਂ, ਉਸੇ ਤਰ੍ਹਾਂ ਵਰਦੀਆਂ ਵੀ ਪਾ ਰਹੇ ਹਾਂ। ਸਾਡੇ ਤੇ ਸਾਰੇ ਰੂਲਸ ਔਰ ਰੈਗੂਲੇਸ਼ਨ ਹੈ। ਅਸੀਂ ਉਹੀ ਕਹਿ ਰਹੇ ਹਾਂ ਵੀ ਤੁਸੀਂ ਵੀ ਉਸ ਰੂਲ ਔਰ ਰੈਗੂਲੇਸ਼ਨ 'ਚ ਆਓ, ਉਸ ਰੂਲ ਔਰ ਰੈਗੂਲੇਸ਼ਨ 'ਚ ਆਓ, ਪਰਮਿਟ ਕਰਵਾਓ ਤੇ ਚਲਾਓ, ਮਨਾ ਥੋੜੀ ਕਰ ਰਹੇ ਹਾਂ। ਹੁਣ ਜਿਹੜਾ ਸਾਡਾ ਸ਼ਹਿਰ ਹੈ ਲੋਕਲ ਟਰਾਈ ਸਿਟੀ, ਉਹ 'ਚ ਲੋਕਲ ਬਾਈਕ ਚੱਲੇ ਨਾ। ਜੇ ਕਿਸੇ ਨੂੰ ਰੋਜ਼ਗਾਰ ਦੇਣਾ ਤਾਂ ਅਸੀਂ ਚੰਡੀਗੜ੍ਹ ਵਾਲੇ ਬਾਈਕਾਂ ਵਾਲਿਆਂ ਨੂੰ ਦਈਏ ਰੋਜ਼ਗਾਰ, ਮੋਹਾਲੀ ਵਾਲਿਆਂ ਨੂੰ PB 65 ਵਾਲਿਆਂ ਨੂੰ ਦਈਏ, HR 68 ਵਾਲਿਆਂ ਨੂੰ ਦਈਏ, ਜੀਰਕਪੁਰ ਵਾਲਿਆਂ ਨੂੰ ਦਈਏ। ਇੱਥੇ AP ਵਾਲਾ ਚਲਾ ਰਿਹਾ, ਤਾਮਿਲਨਾਡੂ ਵਾਲਾ ਚਲਾ ਰਿਹਾ, ਰਾਜਸਥਾਨ ਵਾਲਾ ਚਲਾ ਰਿਹਾ, ਹਿਮਾਚਲ ਵਾਲਾ ਚਲਾ ਰਿਹਾ। ਉਹ ਸਾਡਾ ਰੋਜ਼ਗਾਰ ਦੇਣ ਦਾ ਥੋੜੀ ਮਤਲਬ ਹੈ। ਐਡਮਿਨਿਸਟ੍ਰੇਸ਼ਨ ਜਿਹੜਾ ਚੰਡੀਗੜ੍ਹ ਦਾ ਹੈ, ਉਹ ਚੰਡੀਗੜ੍ਹ ਦੇ ਬੰਦਿਆਂ ਨੂੰ ਰੋਜ਼ਗਾਰ ਦੇਣਾ ਚਾਹੁੰਦਾ ਨਾ। ਜਿਹੜੀ ਚੰਡੀਗੜ੍ਹ ਦੀ ਕਮਰਸ਼ੀਅਲ ਪਲੇਟ ਆਈ ਹੈ ਤੇ ਦੂਸਰੀ ਪਲੇਟ ਆ ਕੇ ਕੰਮ ਕਰੂਗੀ, ਉਹ ਇਹਦੇ ਵਿੱਚ ਲਿਖਿਆ ਗਿਆ ਐਗਰੀਗੇਟਰ ਪਾਲਿਸੀ 'ਚ ਵੀ PB 65 ਤੇ HR 68 ਤੇ ਜਿਹੜੀ PB 01 ਹੈ ਤੇ ਜਿਹੜੀ ਚੰਡੀਗੜ੍ਹ ਨੰਬਰ ਹੈ, ਉਹੀ ਐਪ ਦੇ ਵਿੱਚ ਆਧਾਰਿਤ ਹੋਊਗੀ, ਹੋਰ ਕਿਸੇ ਦਾ ਹੋਏਗੀ ਨਹੀਂ, ਔਰ ਲਾਈਵ ਡਾਟਾ ਸ਼ੇਅਰ ਹੋਏਗਾ। ਠੀਕ ਹੈ ਜੀ। ਤੇ ਪਰਮਾਤਮਾ ਨਾਲ ਅਸੀਂ Chandigarh Administration ਦਾ, ਖਾਸ ਕਰਕੇ STA finance secretary Dipankar Lakra ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਗਵਰਨਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦੇ PA VP Singh ਦਾ ਧੰਨਵਾਦ ਕਰਦੇ ਹਾਂ, ਔਰ ਸਾਥ ਹੀ ਸਾਥ ਅਰੁਣ ਸੂਦ ਜੀ ਦਾ, ਸੈਕਟਰੀ ਟਰਾਂਸਪੋਰਟ ਅਮਿਤ ਜੀ ਦਾ।
ਤਾਂ ਹੁਣ ਆਖਰ ਡਰਾਈਵਰਾਂ ਦੇ ਚਿਹਰੇ ਮੁਸਕਾਏ ਨੇ, ਪਰ ਲੋਕਾਂ ਵਾਸਤੇ ਲੱਗਦਾ ਵੀ ਥੋੜਾ ਝਟਕਾ ਜ਼ਰੂਰ ਲੱਗੂਗਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, rozana spokesman TV, Chandigarh.